ਜੇ ਤੁਹਾਡੀ ਅਲਮਾਰੀ ਦੇ ਵਿੱਚ ਜਗ੍ਹਾ ਘੱਟ ਜਾਂਦੀ ਹੈ ਤੇ ਕੱਪੜੇ ਵੱਧ ਜਾਂਦੇ ਨੇ, ਤਾਂ ਅੱਜ ਤੁਹਾਨੂੰ ਕੁਝ ਟਿਪਸ ਦੱਸਣ ਲੱਗੀ ਹਾਂ ਜਿਹਦੇ ਨਾਲ ਅਲਮਾਰੀ ਦੀ ਜਗ੍ਹਾ ਜਿਹੜੀ ਉਹ ਵੱਧ ਜੂਗੀ ਤੇ ਕੱਪੜੇ ਜਿਹੜੇ ਤੁਹਾਨੂੰ ਘੱਟ ਲੱਗਣ ਲੱਗ ਜਾਣਗੇ, ਯਾਨੀ ਕਿ ਅਲਮੀਰਾ ਦੇ ਵਿੱਚ ਬਹੁਤ ਸਾਰੀ ਸਪੇਸ ਹੈ ਜਿਹੜੀ ਉਹ ਖਾਲੀ ਹੋ ਜੂਗੀ ਤੇ ਨਾਲੇ ਸਾਰੇ ਕੱਪੜੇ ਆਪਾਂ ਸੰਭਾਲ ਕੇ ਰੱਖ ਦੇਵਾਂਗੇ। ਚਲੋ ਜੀ, ਸ਼ੁਰੂ ਕਰਦੇ ਹਾਂ ਅੱਜ ਦਾ ਵੀਡੀਓ। ਹੈਲੋ, ਸਤਿ ਸ਼੍ਰੀ ਅਕਾਲ ਜੀ, welcome back to my new blog. ਅੱਜ ਦੇ ਬਲੌਗ ਦੇ ਵਿੱਚ ਕੁਝ ਟਿਪਸ ਟ੍ਰਿਕਸ ਸ਼ੇਅਰ ਕਰੂੰਗੀ ਜਿਹੜੀਆਂ ਮੈਂ ਅਪਣਾਉਂਦੀ ਹੈਗੀ ਤੇ ਆਪਣੇ ਬੱਚਿਆਂ ਦੀ ਅਲਮੀਰਾ ਜਿਹੜੀ ਉਹ ਆਪਾਂ ਸਪੇਸ ਹੈ ਜਿਹੜੀ ਕਾਫੀ ਸਾਰੀ ਆਪਾਂ ਨੂੰ ਬਚ ਜੂਗੀ। ਜਿਹੜੇ ਕੱਪੜੇ ਆਪਣੇ ਧੋਣ ਵਾਲੇ ਪਏ ਹੁੰਦੇ ਨੇ ਜਾਂ ਇੱਧਰ ਉੱਧਰ ਪਏ ਹੁੰਦੇ ਨੇ, ਉਹਨਾਂ ਨੂੰ ਵੀ ਆਪਾਂ ਆਰਾਮ ਨਾਲ ਜਿਹੜਾ ਔਰਗਨਾਈਜ਼ ਕਰ ਸਕਾਂਗੇ। ਅਤੇ ਬੱਚਿਆਂ ਦੀ ਯੂਨੀਫਾਰਮ ਵਗੈਰਾ, ਸੌਕਸ ਹੋ ਗਈਆਂ ਉਹਨਾਂ ਦੀਆਂ ਹੈ ਨਾ, ਜਾਂ ਉਹਨਾਂ ਦੇ ਨਿਊ ਕੱਪੜੇ ਹੋ ਗਏ ਜਿਹੜੇ ਉਹਨਾਂ ਨੇ ਫੰਕਸ਼ਨ ਵਗੈਰਾ 'ਤੇ ਪਾਉਣੇ ਹੁੰਦੇ ਨੇ, ਸਾਰੇ ਔਰਗਨਾਈਜ਼ ਹੋ ਜਾਣਗੇ। ਅਤੇ ਨਾਲੇ ਸੌਖੇ ਤਰੀਕੇ ਨਾਲ ਆਪਾਂ ਕੱਪੜਿਆਂ ਨੂੰ ਜਦੋਂ ਵੀ ਜੀਅ ਚਾਹੇ ਕੱਢ ਸਕਦੇ ਹਾਂ। ਆਪਾਂ ਬੱਚਿਆਂ ਨੂੰ ਵੀ ਕਹਿ ਸਕਦੇ ਹਾਂ ਕਿ ਇਸ ਤਰ੍ਹਾਂ ਜਿਹੜੇ ਤੁਹਾਡੇ ਕੱਪੜੇ ਰੱਖੇ ਹੋਏ ਨੇ ਅਤੇ ਤੁਸੀਂ ਇਸ ਤਰ੍ਹਾਂ ਉਹਨਾਂ ਨੂੰ ਨਿਕਾਲਣਾ ਅਤੇ ਪਾ ਸਕਦੇ ਹੋ। ਸਾਰੇ ਕੱਪੜੇ ਪਾਰਟੀਸ਼ਨ ਦੇ ਵਿੱਚ ਅਲੱਗ-ਅਲੱਗ ਰੱਖਾਂਗੇ ਆਪਾਂ, ਜਿਵੇਂ ਦੋ ਬੱਚੇ ਨੇ ਤਾਂ ਉਹਨਾਂ ਦੇ ਅਕੋਰਡਿੰਗ ਵੀ ਤੁਸੀਂ ਰੱਖ ਸਕਦੇ ਹੋ। ਮੇਰੇ ਦੋ ਬੱਚੇ ਨੇ, ਸੋ ਉਹਨਾਂ ਦੇ ਹਿਸਾਬ ਨਾਲ ਮੈਂ ਕੱਪੜੇ ਰੱਖੂੰਗੀ। ਥੋੜ੍ਹਾ ਬਹੁਤਾ ਚੇਂਜ ਤੁਸੀਂ ਆਪਣੇ ਅਕੋਰਡਿੰਗ ਕਰ ਸਕਦੇ ਹੋ, ਠੀਕ ਹੈ। ਸਭ ਤੋਂ ਪਹਿਲਾਂ ਅਲਮੀਰਾ ਦੇ ਵਿੱਚ ਜਿਹੜੇ ਇੱਧਰ ਉੱਧਰ ਕੱਪੜੇ ਪਏ ਸੀ, ਮੈਂ ਉਹਨਾਂ ਨੂੰ ਸੈੱਟ ਕੀਤਾ ਅਤੇ ਜਿਹੜੀਆਂ ਸੌਕਸ ਵਗੈਰਾ ਕੱਪੜਿਆਂ ਦੇ ਵਿੱਚ ਰਲੀਆਂ ਹੋਈਆਂ ਸੀ, ਕਿਉਂਕਿ ਕਾਫੀ ਦਿਨਾਂ ਤੋਂ ਮੈਂ ਬੱਚਿਆਂ ਦਾ ਜਿਹੜਾ ਵਾਰਡਰੋਬ ਹੈ ਉਹ ਸਹੀ ਨਹੀਂ ਕੀਤਾ ਸੀਗਾ। ਜਿਹੜੇ ਮੋਟੇ ਕੱਪੜੇ ਕੱਢ ਰਹੇ ਸੀ, ਉਹਨਾਂ ਨੂੰ ਧੋ ਰਹੇ ਸੀ, ਤਾਂ ਕਰਕੇ ਜਿਹੜਾ ਟਾਈਮ ਨਹੀਂ ਲੱਗਿਆ ਬੱਚਿਆਂ ਦੀ ਅਲਮੀਰਾ ਨੂੰ ਸਾਫ਼ ਕਰਨ ਦਾ। ਅਤੇ ਚਲੋ ਜੀ, ਸਭ ਤੋਂ ਪਹਿਲਾਂ ਮੈਂ ਜਿਹੜੇ ਇਸ ਡਿੱਬੇ ਦੇ ਵਿੱਚ ਮੈਂ ਕਿਸਮਤਪ੍ਰੀਤ ਦੀਆਂ, ਜਾਣੀ ਕਿ ਮੇਰੀ ਬੇਟੀ ਦੀਆਂ ਮੈਂ ਯੂਨੀਫਾਰਮਸ ਰੱਖਦੀ ਹੁੰਦੀ ਹਾਂ ਅਤੇ ਉਹਦੀ ਟਾਈ ਵਗੈਰਾ, ਬੈਲਟ ਵਗੈਰਾ ਮੈਂ ਇਸੇ ਬੋਕਸ ਦੇ ਵਿੱਚ ਰੱਖਦੀ ਹੁੰਦੀ ਹਾਂ। ਇਹ ਗੱਤੇ ਦਾ ਬੋਕਸ ਹੈ ਜਿਹਦੇ ਉੱਤੇ ਮੈਂ ਵਾਲਪੇਪਰ ਲਗਾ ਕੇ ਉਹਨੂੰ ਥੋੜ੍ਹਾ ਜਿਹਾ ਸੋਹਣੀ ਜਿਹੀ ਲੁੱਕ ਦਿੱਤੀ ਹੋਈ ਹੈਗੀ। ਸੋ ਤੁਸੀਂ ਵੀ ਗੱਤੇ ਦੇ ਜਿਹੜੇ ਖਾਲੀ ਡਿੱਬੇ ਹੁੰਦੇ ਨੇ ਉਹਨਾਂ ਦਾ ਯੂਜ਼ ਕਰਕੇ ਆਪਣੇ ਬੱਚਿਆਂ ਦੀ ਵਾਰਡਰੋਬ ਆਪਣੀ ਵੀ ਔਰਗਨਾਈਜ਼ ਕਰ ਸਕਦੇ ਹੋ।
ਬਾਸਕਿਟਸ ਆਉਂਦੀਆਂ ਨੇ, ਹੈ ਨਾ, 99 ਸਟੋਰ 'ਚੋਂ ਬਾਏ ਕਰ ਸਕਦੇ ਹੋ ਤੁਸੀਂ, ਔਨਲਾਈਨ ਬਾਏ ਕਰ ਸਕਦੇ ਹੋ, ਜਾਂ ਤੁਸੀਂ ਕਲੋਥ ਔਰਗਨਾਈਜ਼ਰ ਹੁਣ ਬਣੇ ਬਣਾਏ ਆਉਂਦੇ ਨੇ ਜਿਹੜੇ, ਉਹ ਵੀ ਬਾਏ ਕਰ ਸਕਦੇ ਹੋ। ਪਰ ਮੈਂ ਇੱਥੇ DIY ਕੁਛ ਜਿਵੇਂ ਘਰ ਦੇ ਵਿੱਚ ਡੱਬੇ ਪਏ ਹੁੰਦੇ ਨੇ, ਜਿਵੇਂ ਬੂਟਸ ਵਾਲੇ ਡੱਬੇ ਹੋ ਗਏ, ਹੈ ਨਾ। ਮੇਰੇ ਹਸਬੈਂਡ ਦੇ ਜਿਵੇਂ ਕਾਫੀ ਵੱਡੇ ਸਾਈਜ਼ ਦੇ ਬੂਟ ਉਹਨਾਂ ਦੇ ਆਉਂਦੇ ਨੇ, ਤਾਂ ਉਹਨਾਂ ਦੇ ਜਿਹੜੇ ਗੱਤੇ ਦੇ ਡੱਬੇ ਹੁੰਦੇ ਨੇ ਬੂਟਾਂ ਵਾਲੇ, ਉਹ ਬਹੁਤ ਵੱਡੇ ਹੁੰਦੇ ਨੇਗੇ। ਸੋ ਮੈਂ 3 ਤੋਂ 4 ਡੱਬੇ ਉਹਨਾਂ ਦੇ ਲਏ ਸੀ ਬੂਟਾਂ ਵਾਲੇ, ਜਿਹੜੇ ਕਿ ਮਤਲਬ ਕਿ ਪੁਰਾਣੇ ਹੋ ਰਹੇ ਸੀ, ਉਹਨਾਂ ਦੇ ਬਾਕਸ ਸੀ ਜਿਹੜੇ ਉਹ ਐਕਸਟਰਾ ਪਏ ਸੀਗੇ, ਵਾਧੂ ਪਏ ਸੀ। ਸੋ ਉਹਨਾਂ ਦਾ ਯੂਜ਼ ਕਰਕੇ ਮੈਂ ਅੱਜ ਸਾਰੀ ਵਾਰਡਰੋਬ ਔਰਗਨਾਈਜ਼ ਕਰੂੰਗੀ ਅਤੇ ਅੱਗੇ ਅੱਗੇ ਨਾਲ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਕਿ ਕਿੱਦਾਂ ਮੈਂ ਜਿਹੜੇ ਵੱਡੇ ਕੋਟ ਨੇ ਜਾਂ ਫਲਫੀ ਕੋਟ ਨੇ ਜਾਂ ਕੈਪ ਵਾਲੇ ਕੋਟ ਹੁੰਦੇ ਨੇ, ਉਹਨਾਂ ਦੀ ਤੈਅ ਮੈਂ ਕਿਸ ਤਰ੍ਹਾਂ ਲਗਾਉਂਦੀ ਹਾਂ ਜਿਹੜੀ ਕਿ ਖੁੱਲ੍ਹਦੀ ਨਹੀਂ ਹੈਗੀ ਗੀ। ਅਤੇ ਸਭ ਤੋਂ ਪਹਿਲਾਂ ਜਿਹੜੀ ਪਹਿਲਾਂ ਅਲਮਾਰੀ ਦੀ ਲੁੱਕ ਸੀ, ਉਹ ਕੁਛ ਇਸ ਤਰ੍ਹਾਂ ਦੀ ਸੀ। ਸਾਰੇ ਕੱਪੜੇ ਮੇਰੇ ਬੇਟੇ ਦੇ ਅਤੇ ਮੇਰੀ ਗੁੜੀਆ ਦੇ ਮਿਕਸ ਹੋ ਜਾਂਦੇ ਸੀਗੇ, ਉਹਨਾਂ ਨੂੰ ਨਹੀਂ ਲੱਭਦੇ ਸੀ ਟਾਈਮ 'ਤੇ, ਅਤੇ ਕਿਉਂਕਿ ਕਾਫੀ ਦਿਨਾਂ ਤੋਂ ਮੈਂ ਉਹਨਾਂ ਦੇ ਕੱਪੜੇ ਇੱਦਾਂ ਹੀ ਤੈਅ ਮਾਰ ਕੇ ਬਸ ਇੱਕ ਦੂਸਰੇ ਦੇ ਵਿੱਚ ਰੱਖ ਦਿੰਦੀ ਸੀਗੀ। ਸੋ ਬਹੁਤ ਜ਼ਿਆਦਾ ਮੈਸੀ ਹੋਈ ਹੋਈ ਸੀ ਉਹਨਾਂ ਦੀ ਅਲਮੀਰਾ। ਸਭ ਤੋਂ ਪਹਿਲਾਂ ਮੈਂ ਸਾਰੇ ਕੱਪੜੇ ਹੁੰਦੇ ਨੇ ਜਿਹੜੇ ਬੱਚਿਆਂ ਦੇ, ਉਹਨਾਂ ਦੀਆਂ ਜਿਵੇਂ ਕਿ ਮੇਰੀ ਗੁੜੀਆ ਦੀ ਅਸੈਸਰੀ ਹੋ ਗਈ, ਹੇਅਰ ਅਸੈਸਰੀ ਮੇਨਲੀ ਉਹ ਯੂਜ਼ ਕਰਦੀ ਹੈ, ਸੂਈਆਂ ਵਗੈਰਾ, ਕਲੈਚਰ ਵਗੈਰਾ ਜਾਂ ਰਬਰ ਬੈਂਡ ਜਾਂ ਉਹਨਾਂ ਦੀ ਹੇਅਰ ਬੋ ਹੋ ਗਈ, ਹੈ ਨਾ। ਤਾਂ ਉਹ ਸਾਰਾ ਸਮਾਨ ਸੀ ਜਿਹੜਾ ਮੈਂ ਬਾਹਰ ਕੱਢ ਕੇ ਰੱਖਤਾ ਸੀ, ਕਿਉਂਕਿ ਸਾਰਿਆਂ ਨੂੰ ਮੈਂ ਬਾਕਸ ਦੇ ਵਿੱਚ ਰੱਖਣਾ ਸੀਗਾ। ਅਤੇ ਚਲੋ ਜੀ, ਇੱਥੇ ਪਜਾਮੀ ਹੁੰਦੀਆਂ ਨੇ ਜਿਹੜੀ ਬੱਚਿਆਂ ਦੀ, ਉਹਨਾਂ ਦੀ ਮੈਂ ਇਸ ਤਰ੍ਹਾਂ ਤੈਅ ਲਾਉਂਦੀ ਹਾਂ ਫੋਲਡ ਕਰਕੇ, ਉਹਨਾਂ ਦੀ ਲਾਸਟਿਕ ਦੇ ਵਿੱਚ ਜਿਹੜੀ ਫੋਲਡ ਵਾਲੀ ਤੈਅ ਹੁੰਦੀ ਉਹਨੂੰ ਵਿੱਚ ਫੋਲਡ ਕਰ ਦਿੰਦੀ ਹੈਗੀ, ਜਿਵੇਂ ਵੀਡੀਓ ਦੇ ਵਿੱਚ ਤੁਸੀਂ ਸਮਝ ਗਏ ਹੋਵੋਗੇ। ਅਤੇ ਉਸ ਤੋਂ ਬਾਅਦ ਜਿਹੜੀਆਂ ਉਹਦੀਆਂ ਪੈਂਟਾਂ ਸੀਗੀਆਂ, ਉਹਦੀਆਂ ਪਜਾਮੀਆਂ ਸੀਗੀਆਂ, ਨਿੱਕਰ ਜਿਹੜੇ ਸ਼ੋਰਟਸ ਸੀਗੇ, ਉਹ ਸਾਰੇ ਮੈਂ ਸਾਂਭਤੇ ਸੀਗੇ, ਅਲੱਗ ਕੱਢਤੇ ਸੀਗੇ, ਕਿਉਂਕਿ ਉਹਨਾਂ ਦਾ ਹੁਣ ਕੋਈ ਯੂਜ਼ ਨਹੀਂ ਹੋਊਗਾ, ਕਿਉਂਕਿ ਸਿਆਲ ਆ ਗਿਆ, ਠੰਡ ਹੋ ਗਈ, ਹੈ ਨਾ। ਅਤੇ ਇੱਥੇ ਮੈਂ ਸਾਰੀਆਂ ਪੈਂਟਾਂ ਸੀਗੀਆਂ, ਜਿਹੜੀਆਂ ਪਜਾਮੀਆਂ ਸੀਗੀਆਂ ਉਹਦੀਆਂ ਅਤੇ ਨੀਚੇ ਦੀ ਪਾਉਣ ਵਾਲੀਆਂ ਪਜਾਮੀਆਂ ਸੀ, ਸਾਰੀਆਂ ਮੈਂ ਇੱਕ ਬਾਕਸ ਦੇ ਵਿੱਚ ਰੱਖਤੀਆਂ ਸੀਗੀਆਂ। ਜਿਹੜੀਆਂ ਐਕਸਟਰਾ ਰਹਿ ਜਾਣਗੀਆਂ ਉਹ ਆਪਾਂ ਅਲੱਗ ਤੋਂ ਰੱਖ ਸਕਦੇ ਹਾਂ, ਜ਼ਰੂਰੀ ਨਹੀਂ ਹੈਗਾ ਇੱਕ ਬਾਕਸ ਦੇ ਵਿੱਚ ਹੀ ਆਪਾਂ ਸਾਰੀਆਂ ਰੱਖਣੀਆਂ ਨੇ। ਜਿਹੜੀਆਂ ਘੱਟ ਯੂਜ਼ ਦੇ ਵਿੱਚ ਆਉਂਦੀਆਂ ਨੇ ਉਹ ਆਪਾਂ ਇੱਧਰ ਜਿਵੇਂ ਕਿ ਅਲਮੀਰਾ ਦਾ ਜਿਹੜਾ ਹੇਠਲਾ ਰੱਖਣਾ ਹੋਊਗਾ, ਆਪਾਂ ਉਹਦੇ ਵਿੱਚ ਰੱਖ ਦਾਂਗੇ, ਠੀਕ ਹੈ ਜੀ। ਉਸ ਤੋਂ ਬਾਅਦ ਮੇਰੇ ਬੇਟੇ ਦੀਆਂ ਜਿੰਨੀਆਂ ਵੀ ਪਜਾਮੀਆਂ ਸੀ, ਉਹਦੀਆਂ ਸ਼ੋਰਟਸ ਵੀ ਉਹ ਪਾਉਂਦਾ ਹੈਗਾ, ਕਿਉਂਕਿ ਰਾਤ ਨੂੰ ਬੱਚੇ ਦੇ ਨਿੱਕਰ ਹੀ ਪਾ ਕੇ ਪਈਦਾ, ਹੈ ਨਾ।
ਇਸ ਗੱਤੇ ਦੇ ਬਾਕਸ ਦੇ ਵਿੱਚ ਮੇਰੇ ਬੱਚੇ ਦੀਆਂ, ਜਿਹੜੇ ਮੇਰਾ ਬੇਟਾ ਹਲੇ 1.5 ਕੁ ਸਾਲ ਦਾ, ਉਹਦੀਆਂ ਸਾਰੀਆਂ ਜਿਹੜੀਆਂ ਪਜਾਮੀਆਂ ਸੀਗੀਆਂ ਉਹ ਇਹਦੇ ਵਿੱਚ ਆ ਗਈਆਂ ਸੀਗੀਆਂ, ਮੋਟੀਆਂ ਅਤੇ ਥੋੜ੍ਹੀਆਂ ਠੀਕ ਠੰਡ ਦੇ ਵਿੱਚ ਪਾਉਣ ਵਾਲੀਆਂ, ਜਿਵੇਂ ਕਿ ਪਤਲੀਆਂ ਹੀ ਸੀਗੀਆਂ ਵਿੱਚ, ਅਤੇ ਵਿੱਚ ਕੋਟ ਵਗੈਰਾ ਨਾਲ ਦੀਆਂ ਸੀਗੀਆਂ ਮੋਟੀਆਂ। ਅਤੇ ਇੱਥੇ ਮੈਂ ਤੁਹਾਨੂੰ ਦੱਸੂੰਗੀ ਕਿ ਮੈਂ ਕੋਟ ਹੁੰਦੇ ਨੇ ਜਿਹੜੇ ਕੈਪ ਵਾਲੇ ਹੈ ਨਾ, ਪਿੱਛੇ ਕੈਪ ਲੱਗੀ ਹੁੰਦੀ ਆ, ਉਹਨਾਂ ਦੀ ਤੈਅ ਮੈਂ ਕਿਸ ਤਰ੍ਹਾਂ ਲਗਾਉਣੀ ਹੈਗੀ ਤਾਂ ਜੋ ਉਹਨਾਂ ਦੀ ਤੈਅ ਵਾਰ-ਵਾਰ ਖੁੱਲ੍ਹੇ ਨਾ। ਅਤੇ ਬਹੁਤ ਸਾਰੇ ਕੋਟ ਹੁੰਦੇ ਨੇ ਬੱਚਿਆਂ ਕੋਲ ਹੈ ਨਾ, ਜਿਨ੍ਹਾਂ ਦੇ ਕੈਪ ਲੱਗੀ ਹੁੰਦੀ ਹੈ ਪਿੱਛੇ, ਤਾਂ ਉਸ ਦੀ ਤੈਅ ਮੈਂ ਕੁਛ ਇਸ ਤਰ੍ਹਾਂ ਲਗਾਉਂਦੀ ਹੁੰਦੀ ਹੈਗੀ। ਫੋਲਡ ਕਰਕੇ ਜਿਹੜੀ ਕੈਪ ਆ ਉਹ ਸਾਰੀ ਤੈਅ ਮਾਰੀ ਹੁੰਦੀ ਜਿਹੜੀ ਉਹਦੇ ਉੱਤੇ ਫੋਲਡ ਕਰਕੇ ਚੜ੍ਹਾ ਦਿੰਦੀ ਹਾਂ ਤਾਂ ਜੋ ਤੈਅ ਜਿਹੜੀ ਉਹ ਖੁੱਲ੍ਹੇ ਨਾ। ਅਤੇ ਇੱਥੇ ਮੈਂ ਤੁਹਾਨੂੰ ਦੱਸ ਰਹੀ ਸੀ ਕਿ ਫਲੱਫੀ ਕੋਟ ਹੁੰਦਾ ਜਿਹੜਾ, ਜਿਹਦੇ ਪਿੱਛੇ ਕੈਪ ਵੀ ਨਹੀਂ ਹੁੰਦੀ, ਤਾਂ ਉਸ ਦੀ ਤੈਅ ਆਪਾਂ ਕਿਸ ਤਰ੍ਹਾਂ ਲਗਾਉਣੀ ਹੈ। ਇਸ ਤਰ੍ਹਾਂ ਬਾਹਾਂ ਨੂੰ ਫੋਲਡ ਕਰਕੇ ਅਤੇ ਨੀਚਿਓਂ ਆਪਾਂ ਉਲਟੀ ਸਾਈਡ ਹੈ ਨਾ ਫੋਲਡ ਕਰਕੇ ਜਿਹੜੀਆਂ ਬਾਹਾਂ ਵਾਲੀ ਸਾਈਡ ਆ ਉਹ ਇਹਦੇ ਵਿੱਚ ਫੋਲਡ ਕਰ ਦਾਂਗੇ। ਮੈਨੂੰ ਦੱਸਣਾ ਥੋੜ੍ਹਾ ਨਹੀਂ ਆਉਂਦਾ ਠੀਕ ਤਰੀਕੇ ਨਾਲ, ਪਰ ਤੁਸੀਂ ਵੀਡੀਓ ਦੇ ਵਿੱਚ ਦੇਖ ਕੇ ਜ਼ਰੂਰ ਸਮਝ ਗਏ ਹੋਵੋਗੇ। ਅਤੇ ਚਲੋ ਜੀ, ਇਸ ਤਰ੍ਹਾਂ ਕੁਛ ਕੋਟਾਂ ਦੀ ਮੈਂ ਤੈਅ ਲਗਾਉਣੀ ਹੁੰਦੀ ਹਾਂ। ਉਸ ਤੋਂ ਬਾਅਦ ਸਾਰੇ kismatpreet ਦੇ ਜਿਹੜੇ ਕੋਟ ਸੀਗੇ ਅਤੇ ਉਹਦੀਆਂ ਕੋਟੀਆਂ ਸੀ ਅਤੇ ਪੂਰੀਆਂ ਬਾਹਾਂ ਦੀਆਂ ਟੀ-ਸ਼ਰਟਾਂ ਸੀ, ਸਾਰੀਆਂ ਮੈਂ ਇਸ ਗੱਤੇ ਦੇ ਬਾਕਸ ਦੇ ਵਿੱਚ ਸਾਂਭਤੀਆਂ ਸੀਗੀਆਂ। ਜੇਕਰ ਤੁਹਾਨੂੰ ਨਹੀਂ ਚੰਗਾ ਲੱਗਦਾ ਕਿ ਗੱਤੇ ਦੇ ਬਾਕਸ ਜਿਹੜੇ ਅਲਮੀਰਾ ਦੇ ਵਿੱਚ ਪਏ ਚੰਗੇ ਨਹੀਂ ਲੱਗਦੇ, ਤਾਂ ਤੁਸੀਂ ਇਹਨਾਂ ਦੇ ਉੱਤੇ ਵਾਲਪੇਪਰ ਵਗੈਰਾ ਲਗਾ ਸਕਦੇ ਹੋਗੇ, ਉਹ ਤੁਹਾਡੀ ਇੱਛਾ ਹੈ ਨਾ, ਤੁਸੀਂ ਆਪਣੇ ਅਕੋਰਡਿੰਗ ਕਰ ਸਕਦੇ ਹੋ। ਸੋ ਮੈਨੂੰ ਕੋਈ ਇਹ ਇੰਨਾ ਔਡ ਨਹੀਂ ਲੱਗੇ ਹੈਗੇ ਗੱਤੇ ਦੇ ਡੱਬੇ, ਬਹੁਤ ਵਧੀਆ ਪਏ ਸੀਗੇ, ਮਤਲਬ ਕਿ ਟੁੱਟੇ ਫੁੱਟੇ ਨਹੀਂ ਸੀਗੇ। ਹਾਂਜੀ ਹਾਂਜੀ। ਸੋ ਮੈਂ ਇੱਦਾਂ ਹੀ ਜਿਹੜੇ ਕੱਪੜੇ ਸੀਗੇ ਇਹਨਾਂ ਬਾਕਸ ਦੇ ਵਿੱਚ ਰੱਖਤੇ ਸੀ। ਉਸ ਤੋਂ ਬਾਅਦ ਇਹ ਬਾਸਕਿਟ ਹੈਗੀ ਹੈ ਮੇਰੇ ਕੋਲ, ਕਾਫੀ ਵੱਡੀ ਹੈ ਇਹ, ਅਤੇ ਕਾਫੀ ਜਿਹੜੇ ਹਰਗੁਣ ਦੇ ਕੱਪੜੇ ਛੋਟੇ ਛੋਟੇ ਹੁੰਦੇ ਨੇ ਬਿਲਕੁਲ ਹੈ ਨਾ, ਉਹਦੀਆਂ ਨਿੱਕਰਾਂ ਹੁੰਦੀਆਂ ਨੇ, ਉਹਦੇ ਟੀ-ਸ਼ਰਟਸ ਹੁੰਦੀਆਂ ਨੇ। ਜਿਵੇਂ ਟੀ-ਸ਼ਰਟਸ ਮੈਂ 6 ਤੋਂ 7 ਟੀ-ਸ਼ਰਟਾਂ ਉਹਦੀਆਂ ਰੱਖੀਆਂ ਨੇਗੀਆਂ, ਜਿਹੜੀਆਂ ਕਿ ਉਹਦੇ ਕੋਟੀਆਂ ਅਤੇ ਕੋਟਾਂ ਦੇ ਨੀਚੋਂ ਦੀ ਬਨੈਣ ਦੀ ਜਗ੍ਹਾ 'ਤੇ ਮੈਂ ਪਾ ਦਿੰਦੀ ਹੁੰਦੀ ਹਾਂ, ਜੋ ਜ਼ਿਆਦਾ ਬਨੈਣ ਦੇ ਮੁਕਾਬਲੇ ਨਾ ਉਹ ਜ਼ਿਆਦਾ ਠੰਡ ਰੋਕਦੀਆਂ ਨੇਗੀਆਂ ਹੈ ਨਾ। ਤਾਂ ਛੋਟੀਆਂ ਜਿਹੜੀਆਂ ਟੀ-ਸ਼ਰਟਾਂ ਹੁੰਦੀਆਂ ਨੇ ਗਰਮੀਆਂ ਵਾਲੀਆਂ, ਉਹ ਮੈਂ ਨੀਚੇ ਦੀ ਪਾ ਦਿੰਦੀ ਹੁੰਦੀ ਹਾਂ ਹਰਗੁਣ ਦੇ। ਤਾਂ ਕਰਕੇ ਜਿਹੜੀਆਂ ਟੀ-ਸ਼ਰਟਾਂ ਸੀ ਉਹ ਮੈਂ ਕਾਫੀ ਰੱਖ ਲਈਆਂ ਸੀਗੀਆਂ ਅਤੇ ਵਿੱਚੋਂ ਅੱਧੀਆਂ ਕੁ ਸਾਂਭ ਵੀ ਦਿੱਤੀਆਂ ਸੀਗੀਆਂ। ਅਤੇ ਉਸ ਤੋਂ ਬਾਅਦ ਉਹਦੇ ਕੋਟ ਵਗੈਰਾ ਵੀ ਇਸੇ ਬਾਸਕਿਟ ਦੇ ਵਿੱਚ ਰੱਖਤੇ ਸੀਗੇ ਮੈਂ। ਜਿਹੜੇ ਘੱਟ ਯੂਜ਼ ਆਉਂਦੇ ਸੀਗੇ ਕੱਪੜੇ ਉਹ ਮੈਂ ਨੀਚੇ ਰੱਖਤੇ ਸੀ ਇਸ ਬਾਸਕਿਟ ਦੇ ਵਿੱਚ, ਅਤੇ ਜਿਹੜੀਆਂ ਜ਼ਿਆਦਾ ਯੂਜ਼ ਆਉਣੀਆਂ ਜਿਵੇਂ ਕਿ ਨਿੱਕਰਾਂ ਸੀਗੀਆਂ ਬੱਚਿਆਂ ਦੀਆਂ ਹੈ ਨਾ, ਉਹ ਸ਼ਾਮ ਨੂੰ ਪੈਣ ਲੱਗੇ ਨਿੱਕਰਾਂ ਪਾਉਂਦੇ ਨੇ ਦੋਨੋਂ ਜਾਣੇ, ਅਤੇ ਜਿਹੜੀਆਂ kismatpreet ਦੀਆਂ ਸਕੂਲ ਵਾਲੀਆਂ ਨਿੱਕਰਾਂ ਸੀ ਉਹ ਵੀ ਮੈਂ ਇਸ ਬਾਸਕਿਟ ਦੇ ਵਿੱਚ ਰੱਖਤੀਆਂ ਸੀ ਉੱਪਰ ਹੀ। ਅਤੇ ਉਸ ਤੋਂ ਬਾਅਦ ਜਿਹੜੇ ਹੈਂਗਰ ਵਾਲੇ ਕੱਪੜੇ ਸੀ ਸਾਰੇ ਬਾਹਰ ਅੰਦਰ ਪਾਉਣ ਵਾਲੇ ਸੀਗੇ ਬੱਚਿਆਂ ਦੇ, ਗੁੜੀਆ ਦੇ, ਉਹ ਸਾਰੇ ਮੈਂ ਹੈਂਗਰ 'ਤੇ ਟੰਗਤੇ ਸੀਗੇ।
ਹਾਂਜੀ, ਦੋਨੋਂ ਬੱਚਿਆਂ ਦੀਆਂ ਜਿਹੜੀਆਂ ਜੁਰਾਬਾਂ ਸੀਗੀਆਂ ਅਤੇ ਉਹਨਾਂ ਦੀਆਂ ਕੈਪ ਸੀਗੀਆਂ, ਉਹ ਮੈਂ ਇਸ ਜਿਹੜਾ ਛੋਟਾ ਜਿਹਾ ਝੋਲਾ ਹੈਗਾ, ਬੈਗ ਹੈਗਾ, ਇਹਦੇ ਵਿੱਚ ਮੈਂ ਰੱਖਦੀ ਹੁੰਦੀ ਹਾਂ। ਅਤੇ ਇਹਦੀ ਜਿੱਪਰ ਹੈ ਜਿਹੜੀ ਉਹ ਖਰਾਬ ਹੋ ਗਈ ਸੀ, ਤਾਂ ਕਰਕੇ ਜਦੋਂ ਇਹਨਾਂ ਦੇ ਵਿੱਚ ਮੈਂ ਜੁਰਾਬਾਂ ਵਗੈਰਾ ਜਾਂ ਉਹਨਾਂ ਦੀਆਂ ਟੋਪੀਆਂ ਵਗੈਰਾ ਪਾ ਕੇ ਇਹਨੂੰ ਜਿਹੜਾ ਅਲਮਾਰੀ ਦੇ ਵਿੱਚ ਹੈਂਗ ਕਰ ਦਿੰਦੀ ਹੈਗੀ, ਤਾਂ ਕੱਢਣ ਵੇਲੇ ਆਸਾਨੀ ਹੋ ਜਾਂਦੀ। ਇੱਕ ਤਾਂ ਇਹਦੀ ਜਿੱਪ ਖਰਾਬ ਹੈ ਤਾਂ ਇਹ ਖੁੱਲ੍ਹਾ ਹੀ ਰਹਿੰਦਾ ਬੈਗ, ਤਾਂ ਜਲਦੀ ਜਿਹੜੀਆਂ ਸੌਕਸ ਨੇ ਉਹਨਾਂ ਦੀਆਂ ਉਹ ਮਿਲ ਜਾਂਦੀਆਂ ਨੇਗੀਆਂ। ਜਿਹੜੀਆਂ ਸੌਕਸ ਨਹੀਂ ਮਿਲੀਆਂ ਸੀ ਉਹ ਵੀ ਮੈਂ ਇੱਕ ਵਾਰੀ ਵਿੱਚ ਹੀ ਰੱਖਤੀਆਂ ਸੀ ਕਿ ਜਦੋਂ ਇਹਨਾਂ ਦੇ ਨਾਲ ਦੀਆਂ ਮਿਲ ਗਈਆਂ ਹੈ ਨਾ। ਅੱਧੇ ਕੱਪੜੇ ਵਾਸ਼ ਕਰਨ ਵਾਲੇ ਪਏ ਸੀਗੇ, ਤਾਂ ਆਪਾਂ ਇਹਦੇ ਨਾਲ ਹੀ ਜਿਹੜੀਆਂ ਜੁਰਾਬਾਂ ਨੇ ਉਹ ਵਿੱਚ ਪਾ ਦਿਆਂਗੇ ਬੈਗ ਦੇ। ਅਤੇ ਉਸ ਤੋਂ ਬਾਅਦ ਮੈਂ ਜਿਹੜਾ ਬਾਕਸ kismatpreet ਦਾ ਵਰਦੀਆਂ ਵਾਲਾ ਬਾਕਸ ਸੀਗਾ, ਉਹ ਵੀ ਮੈਂ ਆਪਣੀ ਜਗ੍ਹਾ 'ਤੇ ਲਗਾਤਾ ਸੀਗਾ। ਅਤੇ ਜਿਹੜੇ ਆਪਾਂ ਬੂਟਾਂ ਵਾਲੇ ਡੱਬਿਆਂ ਦੇ ਵਿੱਚ ਕੱਪੜੇ ਔਰਗਨਾਈਜ਼ ਕਰੇ ਸੀ, ਉਹਨੂੰ ਆਪਾਂ ਜਿਹੜਾ ਸੈਕਿੰਡ ਲਾਸਟ ਰੱਖਣਾ ਹੈਗਾ, ਉਹਦੇ ਵਿੱਚ ਆਪਾਂ ਤਿੰਨੋਂ ਬਾਕਸ ਹੈ ਜਿਹੜੇ ਉਹ ਲਾਤੇ ਸੀਗੇ ਲਾਈਨੋਂ ਵਾਰ। ਬਹੁਤ ਸੋਹਣੇ ਲੱਗ ਰਹੇ ਸੀਗੇ ਅਤੇ ਇੱਦਾਂ ਵੀ ਲੱਗ ਰਿਹਾ ਸੀ ਕਿ ਸਪੇਸ ਸੀ ਜਿਹੜੀ ਉਹ ਬਹੁਤ ਬਚ ਗਈ ਸੀ ਹਲੇ ਵੀ। ਕੁਛ ਇਸ ਤਰ੍ਹਾਂ ਨਾਲ ਅੱਜ ਮੈਂ ਆਪਣੇ ਬੱਚਿਆਂ ਦੀ ਅਲਮੀਰਾ ਨੂੰ ਔਰਗਨਾਈਜ਼ ਕੀਤਾ। ਜਿਹੜੀ ਇਹ ਵਾਲੀ ਟੋਕਰੀ ਹੈਗੀ, ਇਹ ਕਿਤੇ ਨਹੀਂ ਸੀ, ਮਤਲਬ ਕਿ ਠੀਕ ਨਹੀਂ ਸੀ ਆ ਰਹੀ ਨੀਚੇ ਵਾਲੇ ਰੱਖਣਿਆਂ ਦੇ ਵਿੱਚ, ਕਾਫੀ ਵੱਡੀ ਹੈ ਇਹ, ਇਸ ਲਈ ਜਿਹੜਾ ਬਾਕਸ ਗੱਤੇ ਦਾ ਸੀ ਉਹਨੂੰ ਟੇਢਾ ਕਰਤਾ ਅਤੇ ਇਹਦੇ ਉੱਪਰ ਆਪਾਂ ਜਿਹੜੀ ਬਾਸਕਟ ਰੱਖਤੀ, ਕਿਉਂਕਿ ਇਹਦੇ ਵਿੱਚ ਜ਼ਿਆਦਾ ਯੂਜ਼ ਹੋਣ ਵਾਲੇ ਕੱਪੜੇ ਸੀਗੇ। ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਲਾਈਕ ਕਰ ਦਿਓ ਵੀਡੀਓ ਨੂੰ ਅਤੇ ਕਮੈਂਟ ਵੀ ਜ਼ਰੂਰ ਕਰਿਓ ਕਿ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ। ਅਤੇ ਮਿਲਦੇ ਆ ਨੈਕਸਟ ਵੀਡੀਓ 'ਚ। ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ।